J Star.
ਸਤਿ ਸ਼੍ਰੀ ਅਕਾਲ ਜੀ, ਬੈਠੋ ਮੈਡਮ ਬੈਠੋ।
ਬਹੁਤ ਗਰਮੀ ਆ।
ਹਾਂਜੀ ਹਾਂਜੀ, ਇਹ ਕੀ ਲੈਣਾ ਜੇ, ਕੀ ਸੇਵਾ ਕਰੀਏ?
ਕੱਪੜਾ ਲਾ ਦਿਓ ਫਿਰ ਪੰਜ ਮੀਟਰ।
ਕਪੜਾ? ਇਹ ਕੱਪੜੇ ਦੀ ਦੁਕਾਨ ਆ?
ਨਹੀਂ ਤੇ ਹੁਣ ਮੈਂ ਫਰਿੱਜਾਂ ਵਾਲੀ ਦੁਕਾਨ ਤੇ ਆਈ ਆ ਤੇ ਇਹੋ ਕੁਛ ਲਵਾਂਗੀ ਨਾ।
ਉਹ ਠੀਕ ਹੈ ਬੀਬੀ, ਉਹੀ ਤੇ ਕਹਿਣ ਡਿਆ, ਹੋਰ ਕੀ ਸੇਵਾ ਕਰੀਏ?
ਅੱਛਾ, ਸੇਵਾ ਦੀ ਗੱਲ ਕਰਨ ਡੇ?
ਹਾਂਜੀ ਹਾਂਜੀ।
ਮੰਗਾਓ ਫਿਰ ਠੰਡਾ ਠੰਡਾ ਸਮੋਸੇ ਸਮੋਸੇ, ਬਰਫੀ ਬੁਰਫੀ।
ਹੈਂ, ਉਹ ਬੀਬੀ ਸ਼ਗਨ ਲੈ ਕੇ ਆਈ ਆ?
ਤੁਹਾਡੇ ਕੋਈ ਪਾਣੀ ਪੂਣੀ ਪੁੱਛਣ ਦਾ ਰਿਵਾਜ ਹੈ ਨਹੀਂ ਆ?
ਨਹੀਂ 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 ਪਿਉਨੇ ਆ ਪਾਣੀ ਪਾਣੀ ਗਾਹਕ ਤੇ ਰੱਬ ਦਾ ਰੂਪ ਹੁੰਦਾ। ਮੁੰਡੇ ਲਈ ਪਾਣੀ ਓਏ। ਲਓ ਜੀ ਪਾਣੀ ਪੀਓ ਠੰਡਾ। ਮੈਡਮ ਜੀ ਦੱਸੋ,
ਵਧੀਆ।
ਹੁਣ ਦੱਸੋ ਕੀ ਸੇਵਾ ਕਰੀ, ਕੀ ਲੈਣਾ ਜੇ?
ਫੋਨ ਹੈਗੇ ਤੁਹਾਡੇ ਕੋਲ?
ਫੋਨ ਸਾਡੇ ਕੋਲ ਸਾਰੇ ਹੈਗੇ, ਸਾਰੀਆਂ ਕੁਆਲਿਟੀਆਂ ਤੁਹਾਡੇ ਕੋਲ ਫੋਨ ਆ।
ਅੱਛਾ, ਮੈਨੂੰ ਨਾ ਉਹ ਫੋਨ ਚਾਹੀਦਾ ਵਾ ਜਿਹਦੇ ਵਿੱਚ ਨਾ ਡੀ ਸਿਮ ਪੈਂਦੀ ਆ।
D sim?
ਹਾਂ।
ਉਹ ਬੀਬੀ ਡੀ ਨਹੀਂ, ਈ ਸਿਮ ਪੈਂਦੀ ਆ, ਜਿਹੜੇ ਨਵੇਂ ਫੋਨ ਆਏ ਈ ਸਿਮ।
ਅੱਛਾ, ਉਹ ਹੈਗੇ ਤੁਹਾਡੇ ਕੋਲ?
ਆਹੋ ਹੈਗੇ ਆ।
ਅੱਛਾ, ਉਹ ਬਾਹਰ ਫੋਨ ਹੋ ਜਾਂਦਾ ਵਾ?
ਉਹ ਬਾਹਰ ਛੱਡ ਕੇ ਜਿੱਥੇ ਮਰਜ਼ੀ ਕਰ ਲਓ ਉਹਨੂੰ ਕਿ ਸਾਰੇ ਜਗ੍ਹਾ ਹੋ ਜਾਂਦਾ।
ਉਹ ਮੇਰੀ ਕੁੜੀ ਬਾਹਰ ਆ ਨਾ, ਤੇ ਉਹਨੂੰ ਫੋਨ ਕਰਨਾ ਵਾ।
ਅੱਛਾ, ਉਹ ਤੇ ਸਾਰੇ ਹੋ ਜਾਂਦੇ ਜੇ ਫੋਨ।
ਅੱਛਾ, ਤੇ ਚਲੋ ਠੀਕ ਆ ਫਿਰ, ਉਹ ਸਿਮ ਇਹਦੇ ਵਿੱਚ ਪਾ ਦਿਓ ਮੇਰੇ ਫੋਨ 'ਚ।
ਆਹੋ, ਇਹਦੇ ਜੀ ਸਿਮ ਪੈਣੀ ਹੈ, ਇਹ ਚ ਨਹੀਂ ਪੈਂਦੀ ਬੀਬੀ।
ਹਾਂ।
ਉਹ ਨਵੇਂ ਫੋਨ ਹੁੰਦੇ ਆ ਮਹਿੰਗੇ, ਐਪਲ ਦੇ ਫੋਨ ਹੁੰਦੇ ਆ ਉਹ, ਉਹ ਚ ਪੈਂਦੀ ਈ ਸਿਮ।
ਅੱਛਾ, ਉਹ ਜਿਹੜਾ ਅੱਧਾ ਸੇਬ ਖਾਦਾ ਹੁੰਦਾ ਵਾ?
ਆਹੋ ਓਈ, ਅੱਧਾ ਦੀ ਫੋਟੋ ਹੁੰਦੀ ਪਿੱਛੇ ਉਹਦਾ ਨਿਸ਼ਾਨ ਆ, ਉਹਨੂੰ ਕਹਿੰਦੇ ਆਈਫੋਨ, ਉਹਦੇ ਚ ਪੈਂਦੀ ਹੈ ਸਿਮ।
ਅੱਛਾ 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 ਅੱਛਾ, ਉਹਦਾ ਮਤਲਬ ਰੀਚਾਰਜ ਕਰਨ ਦੀ ਲੋੜ ਨਹੀਂ ਪੈਂਦੀ ਉਹਨੂੰ?
ਨਹੀਂ,
ਫਿਰ ਮੈਂ ਜਿੰਨਾ ਮਰਜ਼ੀ ਫੋਨ ਕਰੂੰ ਕੁੜੀ ਨੂੰ।
ਰੀਚਾਰਜ ਤੇ ਕਰਨਾ ਹੀ ਪੈਣਾ ਵਾ, ਰੀਚਾਰਜ ਤੋਂ ਬਿਨਾਂ ਥੋੜਾ ਚੱਲਣਾ ਵਾ।
ਅੱਛਾ, ਨਾਲੇ ਤੂੰ ਕਹਿੰਦਾ ਉਹਦੇ ਚ ਸਿਮ ਨਹੀਂ ਪੈਂਦੀ, ਨਾਲੇ ਰੀਚਾਰਜ ਵੀ ਕਰਨਾ ਪੈਣਾ।
ਉਹ ਬੀਬੀ ਇੱਕ ਨੰਬਰ ਹੁੰਦਾ ਉਹਦਾ, ਉਹ ਨੰਬਰ ਨੂੰ ਰੀਚਾਰਜ ਕਰਨਾ ਪੈਂਦਾ, ਫੇਰ ਫੋਨ ਚੱਲਦੇ ਆ ਉਹ।
ਅੱਛਾ, ਉਹ ਚੱਲ ਗੋਲੀ ਮਾਰੇ ਤੇ ਡਬਲ ਡਬਲ ਸਿਆਪਾ ਵਾ।
ਹਾਂ ਹਾਂ,
ਤੂੰ ਏਦਾਂ ਕਰ, ਮੈਨੂੰ ਏਸੀ ਵਿਖਾ ਦੇ ਤੂੰ।
ਆ ਤੁਹਾਨੂੰ ਏਸੀ ਵਿਖਾਈਏ।
ਆ ਜਾ।
ਆ ਦੇਖੋ, ਸਾਡੇ ਕੋਲ ਸਾਰੀਆਂ ਕੰਪਨੀਆਂ ਦੇ ਏਸੀ ਆ ਗਰੰਟੀ ਵਾਲੇ।
ਆਹ ਦੇਖੋ, ਪੰਜ ਸਾਲ ਦੀ ਗਰੰਟੀ ਜੇ।
ਹਵਾ ਤੇ ਠੰਡੀ ਕਿਤੇ ਨਹੀਂ ਆਉਣ ਡਈ ਇਹਦੇ 'ਚ।
ਉਹ ਬੀਬੀ ਗੱਲ ਸੁਣ, ਠੰਡੀ ਠੰਡੇ ਰੱਖ ਠੰਡ। ਇਹ ਜਿਹੜੀ ਹੈ ਨਾ, ਇਹ ਲਾਏ ਅਸੀਂ ਸ਼ੋਰੂਮ 'ਚ ਜੇ। ਇਹ ਜਦੋਂ ਇਹਨੂੰ ਫਿੱਟ ਕਰਨਾ ਉਦੋਂ ਚੱਲਣੇ ਆ।
ਅੱਛਾ।
ਦੇਖ ਵਰਲਪੂਲ ਦਾ ਇਹ ਇਨਵਰਟਰ AC ਆ।
ਅੱਛਾ, ਮਤਲਬ ਇਨਵਰਟਰ ਫ੍ਰੀ ਮਿਲੂ ਇਹਦੇ ਨਾਲ?
ਓਏ ਹੋਏ, ਇਨਵਰਟਰ ਨਹੀਂ ਫ੍ਰੀ ਮਿਲਣਾ ਇਹਦੇ ਨਾਲ।
ਹਾਂ।
ਇਹਨੂੰ ਇਨਵਰਟਰ AC ਕਹਿੰਦੇ, ਇਨਵਰਟਰ।
ਉਹ ਮਤਲਬ ਇਨਵਰਟਰ ਤੇ ਚੱਲੂ?
ਉਹ ਬੀਬੀ, ਇਨਵਰਟਰ ਤੇ ਵੀ ਨਹੀਂ ਚੱਲਦਾ ਇਹ। ਇਨਵਰਟਰ AC ਏਸੀ ਕਰਕੇ ਕਹਿੰਦੇ ਆ ਕਿ ਬੱਤੀ ਘੱਟ ਖਾਂਦਾ ਵਾ। ਇਨਵਰਟਰ ਤੇ ਵੱਖਰੇ ਲਾਉਣੇ ਪੈਂਦੇ ਆ।
ਅੱਛਾ। ਇਹ ਨਾ AC ਨਾ ਮੇਰੇ ਵੀਰ ਦੇ ਘਰ ਵੀ ਲੱਗਾ ਵਾ।
ਆਹੋ। ਅੱਛਾ ਅੱਛਾ।
ਤੇ ਉਹ ਜਿਹੜਾ ਪੱਖਾ ਜਿਹਾ ਲੱਗਾ ਨਾ ਉੱਤੇ, ਉਹ ਬੜੀ ਗਰਮ ਹਵਾ ਮਾਰਦਾ ਵਾ।
ਆਹੋ।
ਤੇ ਏਦਾਂ ਕਰਿਓ ਫਿਰ ਨਾ, ਮੈਂ ਦੋ ਮਹੀਨੇ ਚਲਾ ਲੈਨੀ ਆ।
ਠੀਕ ਆ। ਅੱਛਾ।
ਤੇ ਮੁੜ ਕੇ ਸਿਆਲ 'ਚ ਇੱਕ ਮੁੰਡਾ ਘੱਲ ਕੇ ਨਾ ਤੇ ਘੱਲਿਓ, ਥੱਲੇ ਲਾ ਲਾਂਗੇ ਕਮਰੇ 'ਚ ਤੇ ਇਹਨੂੰ ਉੱਤੇ ਚੜਾ ਦਾਂਗੇ ਫਿਰ।
ਓਏ ਓਏ ਹੋਏ ਬੀਬੀ, ਇਦਾਂ ਥੋੜਾ ਹੁੰਦਾ ਵੀ ਉਹ ਪੱਖਾ ਥੱਲੇ ਲਾ ਦਾਂਗੇ ਤੇ ਏਸੀ ਕੋਠੇ ਤੇ ਲੈ ਜਾਂਗੇ। ਇਦਾਂ ਨਹੀਂ ਹੁੰਦਾ। ਕੰਪਨੀਆਂ ਦੇ ਸਿਸਟਮ ਬਣਾਏ ਹੁੰਦੇ ਆ, ਉਹ ਗਰਮ ਹਵਾ ਜਿਹੜੀ ਕਮਰੇ ਖਿੱਚ ਕੇ ਉੱਤੇ ਸੁੱਟਦਾ ਵਾ।
ਤੇ ਉਹ ਤੇ ਕਹਿਣ ਡਈ ਆ ਕਿ ਕਮਰਾ ਗਰਮ ਹੋ ਜਾਊਗਾ।
ਉਹ ਨਹੀਂ ਬੀਬੀ, ਇਦਾਂ ਨਹੀਂ ਹੁੰਦਾ। ਇਹ ਥੱਲੇ ਹੀ ਲੱਗਣੇ ਆ, ਉਹ ਉੱਪਰ ਲੱਗਣਾ ਐਗਜ਼ਾਸਟ ਜਿਹੜਾ, ਉਹਨੂੰ ਐਗਜ਼ਾਸਟ ਕਹਿੰਦੇ ਆ।
ਗੋਲੀ ਮਾਰ ਤੂੰ ਏਸੀਆਂ ਨੂੰ।
ਲੈ ਜਾਓ, ਵਧੀਆ ਜੇ, ਕਿਸ਼ਤਾਂ ਤੇ ਦੇ ਦਾਂਗੇ।
ਉਹ ਰਹਿਣ ਦੇ, ਤੂੰ ਹੋਰ ਕੁਛ ਵਿਖਾ ਮੈਨੂੰ, ਹੋਰ ਵੀ ਕੁਛ ਹੈਗਾ ਵਾ।
ਇੰਨੀਆਂ ਇੰਨੀਆਂ ਕਿਸ਼ਤਾਂ ਬਣਾ ਦਾਂਗੇ, ਇੰਨੀਆਂ ਇੰਨੀਆਂ ਛੋਟੀ ਛੋਟੀਆਂ।
ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਤੂੰ ਦੂਜੀ ਵੇਖ ਲੈਨੀ ਮੈਂ।
ਆਹ ਫਿਰ ਰਾਤ ਨੂੰ ਆਹ ਦਿਖਾਈ ਆ, ਦੇਖੋ ਆਹ ਸਾਡੇ ਕੋਲ ਟੀਵੀ ਹੈ ਫਲੈਟ। ਇਹ ਵੇਖੋ, ਪੰਜਾਹ ਇੰਚੀ ਲੈ ਜਾ ਸੌ।
ਇਹਦੇ ਵਿੱਚ ਕੀ ਖਾਸੀਅਤ ਐਡੇ ਵੱਡੇ ਚ?
ਇਹ ਇਹ ਸੋਨੀ ਦਾ ਵਾ, ਕੰਪਨੀ ਦਾ।
ਅੱਛਾ।
ਇਹਦੀ ਗਰੰਟੀ ਹੈ ਪੰਜ ਸਾਲ ਦੀ।
ਅੱਛਾ।
ਐਂਡਰਾਇਡ ਐਂਡਰਾਇਡ ਟੀਵੀ ਹੈ।
ਅੱਛਾ।
ਹਾਂ।
ਲੈ ਇਹ ਤੇ ਫਿਰ ਵਧੀਆ ਵਾ, ਤੇ ਫਿਰ ਮੈਂ ਫੋਨ ਹੀ ਇਹਦੇ ਤੇ ਕਰ ਲਿਆ ਕਰੂੰਗੀ ਕੁੜੀ ਨੂੰ।
ਫੋਨ ਇਹ ਤੇ ਕਿੱਦਾਂ ਫੋਨ ਕਰ ਲੇਗੀ?
ਆਹੋ। ਆਪੇ ਤੇ ਕਹਿੰਦਾ ਐਂਡਰਾਇਡ ਫੋਨ ਆ, ਤੇ ਫਿਰ ਇਹਦੇ ਤੇ ਫੋਨ ਵੀ ਹੋ ਜਾਂਦਾ।
ਉਹ ਨਹੀਂ ਬੀਬੀ, ਐਂਡਰਾਇਡ ਦਾ ਮਤਲਬ ਹੁੰਦਾ ਇੱਥੇ ਐਪਲੀਕੇਸ਼ਨਾਂ ਚੱਲ ਜਾਂਦੀਆਂ ਮੋਬਾਈਲ ਨਾਲ ਅਟੈਚ ਕਰਕੇ ਤੇ ਟੀਵੀ ਤੇ ਚੱਲ ਜਾਣੀਆਂ ਵਾ ਇਹ। ਆਹੋ।
ਅੱਛਾ, ਤੇ ਕੁੜੀ ਨੂੰ ਫੋਨ ਨਹੀਂ ਹੋਣਾ?
ਫੋਨ ਨਹੀਂ ਉਹ ਇਹ ਤੋਂ ਹੋਣਾ।
ਤੇ ਇਹਨੂੰ ਵੀ ਵੱਖਰਾ ਰੀਚਾਰਜ ਕਰਨਾ ਪੈਣਾ?
ਇਹ ਇਹ ਰੀਚਾਰਜ ਤੇ ਕਰਨਾ ਹੀ ਪੈਣਾ ਵਾ ਕਿ।
ਲੈ ਤੇ ਫਿਰ ਕਾਹਦਾ ਸੁੱਖ ਹੈ ਐਡੇ ਵੱਡੇ ਟੀਵੀ ਦਾ?
ਉਹ ਜਾਂ ਤੁਸੀਂ ਡਿਸ਼ ਲਾ ਲਓ ਤੇ ਨਹੀਂ ਤੇ ਫਿਰ ਇਹ ਇਹਨੂੰ ਆਪਣਾ ਐਪ ਲੈ ਲਓ, ਉਹਨੂੰ ਉਹਨੂੰ ਵੀ ਰੀਚਾਰਜ ਹੀ ਕਰਨਾ ਪੈਂਦਾ ਹੁੰਦਾ ਵਾ। ਵਧੀਆ ਦੇਖ, ਇਹਦੇ ਇਹ ਇਹ ਲੈ ਲਓ, ਇਹ ਲੈ ਜਾਓ।
ਨਹੀਂ, ਹੋਰ ਕੁਛ ਵਿਖਾ ਦੇ ਫਿਰ ਤੂੰ।
ਲੈ ਹੋਰ ਦੱਸ, ਤੈਨੂੰ ਕੋਈ ਪਸੰਦ ਹੀ ਨਹੀਂ ਆਉਂਦੀ ਚੀਜ਼।
ਹੋਰ ਮਸ਼ੀਨ ਹੈਗੀ ਆ ਫਿਰ?
ਕਿਹੜੀ, ਕੱਪੜੇ ਧੋਣ ਵਾਲੀ ਕਿ ਜਾਂ ਸਿਲਾਈ?
ਆਹੋ, ਵਾਸ਼ਿੰਗ ਵਾਸ਼ਿੰਗ ਮਸ਼ੀਨ।
ਵਾਸ਼ਿੰਗ ਮਸ਼ੀਨ ਹੈਗੀ ਆਹ, ਸਪੀਕਰ ਵੀ ਹੈਗੇ ਜੀ। ਇਹਦੇ ਪ੍ਰੋਗਰਾਮ ਕਰਨਾ ਤੇ ਡੀਜੇ ਦੀ ਲੋੜ ਹੈ ਨਹੀਂ।
ਅੱਛਾ।
ਹਾਂ, ਇਹ ਚ ਗਾਣੇ ਚੱਲਦੇ ਆ ਫਸਟ ਕਲਾਸ, ਬੜੀ ਸਾਊਂਡ।
ਆਪਣੇ ਆਪ ਹੀ ਗਾਣੇ ਚੱਲੀ ਜਾਂਦੇ ਆ?
ਓਏ ਆਪਣੇ ਆਪ ਨਹੀਂ ਚਲਾਉਣੇ ਪੈਂਦੇ ਆ, ਸਾਊਂਡ ਬੜੀ ਇਹਦੀ।
ਅੱਛਾ, ਬੱਤੀ ਤੋਂ ਬਗੈਰ ਚੱਲਦੇ ਆ?
ਨਹੀਂ, ਬੱਤੀ ਨਾਲ ਨਹੀਂ, ਇਹਨੂੰ ਰੀਚਾਰਜ ਕਰਨਾ ਪੈਂਦਾ ਇਹਨੂੰ ਚਾਰਜ।
ਅੱਛਾ।
ਚਾਰਜ ਕਰ ਲਓ, ਫਿਰ ਭਾਵੇਂ ਚਲਾ ਲਓ, ਫਿਰ ਬੈਟਰੀ ਚੱਲਦੀ ਆ।
ਉਹ ਤੇ ਇਹਨੂੰ ਵੀ ਤਾਂ ਬੰਦੇ ਦੀ ਲੋੜ ਆ ਫਿਰ ਕੇ।
ਹੁਣ ਬੰਦੇ ਦੀ ਤੇ ਬੀਬੀ ਹਰ ਚੀਜ਼ ਨੂੰ ਲੋੜ ਪੈਣੀ ਆ। ਆਹ ਤੈਨੂੰ ਵਾਸ਼ਿੰਗ ਮਸ਼ੀਨ ਦਿਖਾਵਾਂ।
ਹੈਗੀ ਆ।
ਵਾਸ਼ਿੰਗ ਮਸ਼ੀਨ ਸਾਡੇ ਕੋਲ ਸੈਮੀ ਵੀ ਆ, ਆਟੋਮੈਟਿਕ ਵੀ ਆ, ਸਾਰੀਆਂ ਤਰ੍ਹਾਂ ਦੀ ਆ।
ਅੱਛਾ। ਅੱਛਾ।
ਆਹ ਆਟੋਮੈਟਿਕ ਮਸ਼ੀਨ ਸੈਮਸੰਗ ਦੀ,
ਅੱਛਾ, ਆਟੋਮੈਟਿਕ ਮਤਲਬ?
ਇਹ ਸਾਰਾ ਕੁਝ ਆਪੇ ਹੀ ਕਰਦੀ ਹੈ, ਕੱਪੜੇ ਧੋ ਕੇ ਸੁਕਾ ਸੁਕਾ ਵੀ ਦਿੰਦੀ ਹੈ।
ਉਹ ਚੱਲ, ਉਹ ਲੈ, ਇਹਦਾ ਤੇ ਬੜਾ ਸੁੱਖ ਆ। ਤੇ ਮੈਂ ਕਿਤੇ ਵਾਂਢੇ ਜਾਊਂਗੀ, ਬਾਹਰ ਜਾਊਂਗੀ ਤੇ ਮੇਰਾ ਤੇ ਕੰਮ ਸਾਰਾ ਕਰ ਦੇਣਾ ਇਹਨੇ ਆਪੇ ਹੀ।
ਆ ਕੰਮ ਸਾਰਾ ਕੰਮ ਕਰ ਦਿੰਦੀ ਹੈ।
ਆਪੇ ਮਤਲਬ ਕੱਪੜੇ ਘਰ ਦੇ ਇਕੱਠੇ ਕਰਕੇ ਧੋ ਦਿਆ ਕਰਨੇ ਇਹਨੇ।
ਉਹ ਬੀਬੀ ਕਿੱਦਾਂ ਦੀ ਗੱਲ ਕਰਦੀ? ਉਹ ਇਕੱਠੇ ਇਹਨੇ ਕਿੱਥੋਂ ਕੱਪੜੇ ਕਰਨੇ ਆ? ਕੱਪੜੇ ਤੂੰ ਇਕੱਠੇ ਕਰਕੇ ਇਹਦੇ 'ਚ ਪਾਉਣੇ ਆ ਤੇ ਫੇਰ ਉਹਨੇ ਧੋਣੇ ਆ।
ਅੱਛਾ। ਅੱਛਾ, ਉਹ ਮੈਨੂੰ ਪਾਉਣੇ ਪੈਣੇ ਆ।
ਆਹ ਆ ਕੱਪੜੇ ਤੇ ਤੈਨੂੰ ਹੀ ਪਾਉਣੇ ਪੈਣੇ ਆ।
ਚੱਲ ਉਹ ਤੇ ਮੈਂ ਪਾ ਦੂੰਗੀ, ਮੇਰਾ ਮਤਲਬ ਚੱਲ ਸਰਫ ਸੁਰਫ ਬਚ ਜੂਗੀ, ਸਰਫ ਦੀ ਲੋੜ ਨਾ ਪਊਗੀ।
ਕਮਾਲ ਕਰੀ ਜਾਨੀ ਆ ਬੀਬੀ। ਉਹ ਸਰਫ ਨਹੀਂ ਪਾਏਗੀ ਤੇ ਧੋਣਗੇ ਕਿੱਦਾਂ? ਸਰਫ ਤੇ ਪਾਉਣਾ ਹੀ ਪੈਣਾ, ਪਾਣੀ ਵੀ ਪਾਉਣਾ ਪੈਣਾ ਤੇ ਕੱਪੜੇ ਵੀ ਪਾਉਣੇ ਪੈਣੇ, ਤੇ ਬਾਕੀ ਕੰਮ ਬੀਬੀ ਇਹਦਾ।
ਤੇ ਬਾਕੀ ਇਹਦਾ ਕੰਮ ਕਾਹਦਾ ਰਹਿ ਗਿਆ? ਸਾਰਾ ਤੇ ਕੁਛ ਮੈਂ ਕਰ ਲਿਆ।
ਲੈ ਤੂੰ ਤਾਂ ਕੱਪੜੇ ਤੇ ਤੈਨੂੰ ਹੀ ਪਾਉਣੇ ਪੈਣੇ ਆ, ਬਾਕੀ ਇਹਨੇ ਧੋ ਕੇ, ਇਹਨੇ ਹੰਘਾਲ ਕੇ ਤੇ ਇਹਨੇ ਸੁਕਾ ਦੇਣੇ ਆ।
ਹੂੰ। ਉਹ ਚੱਲ ਕੋਠੇ ਤੇ ਤੇ ਕੱਪੜੇ ਪਾ ਹੀ ਦਿਆ ਕਰੂਗੀ।
ਉਹ ਬੀਬੀ ਕੋਠੇ ਤੇ ਇਹਨੇ ਥੋੜੇ ਪਾਉਣੇ ਆ, ਕੱਪੜੇ ਇੱਥੇ ਹੀ ਸੁੱਕ ਜਾਣੇ ਆ। ਕੋਠੇ 'ਚ ਮਾੜੇ ਮੋਟੇ ਰਹਿਣਗੇ, ਉਹ ਤੇ ਤੈਨੂੰ ਪਾਉਣੇ ਪੈਣੇ ਆ।
ਲੈ, ਸਾਰਾ ਕੁਝ ਤੇ ਮੈਂ ਆਪ ਹੀ ਕਰਨਾ ਤੇ ਫਿਰ ਆਟੋਮੈਟਿਕ ਕਾਹਦੀ ਹੋਈ ਏ?
ਲੈ ਆ ਦੂਜੀ ਉਹ ਸੈਮੀ, ਇਹਦੇ ਇਹਦੇ 'ਚ ਆ ਸੁਕਾਉਂਦੀ ਨਹੀਂ।
ਤੂੰ ਏਦਾਂ ਕਰ, ਉਹ ਫਰਿੱਜ ਹੈਗੀ ਨਾ ਇੱਕ ਅਲਮਾਰੀ ਵਾਂਗੂ ਟੂਟੀ ਵਾਲੀ।
ਹਾਂ, ਆ ਆ ਆ ਆ ਆ ਦੇ ਆ ਦੇ ਆ ਦੇ ਫਰਿੱਜ।
ਉਹ ਨਹੀਂ, ਟੂਟੀ ਵਾਲੀ ਚਾਹੀਦੀ ਮੈਨੂੰ, ਟੂਟੀ ਵਾਲੀ।
ਉਹ ਤੂੰ ਟੂਟੀ ਵਾਲੀ ਕੀ ਕਰਨੀ ਆ?
ਆਹੋ
ਆ ਵੇ, ਟੂਟੀ ਵਾਲੀ ਲੈਣੀ ਆ? ਉਹ ਬੜੀ ਮਹਿੰਗੀ, ਲੱਖਾਂ ਦੀ ਆ।
ਆਹੋ, ਟੂ ਉਹ ਇਹਦੇ ਤੇ ਹੋਰ ਵੀ ਕੁਝ ਕਰ ਸਕਦੇ ਆ ਨਾ।
ਆ ਦੇ ਆ ਦੇ ਆ ਦੇ ਆ ਲੈ ਆ ਦੇ।
ਅੱਛਾ, ਇਹਦਾ ਕੀ ਫਾਇਦਾ ਵਾ?
ਹੈਂ, ਫਾਇਦੇ ਸਾਰੇ ਫਾਇਦੇ ਹੀ ਆ ਦੇ ਆ ਦੇ
ਹਾਂ, ਆ ਠੀਕ ਆ।
ਆ ਦੇ ਆ ਦੇ ਇੱਥੇ ਆ ਆ ਦੇ ਆ ਨਾਲਾ ਵੀ ਦੇਣ ਦੇ ਸਾਰੇ ਕੰਨੇ।
ਹੁਣ ਵੇਖ, ਮੈਂ ਕੱਪੜਾ ਪ੍ਰੈਸ ਪ੍ਰੂਸ ਕਰਕੇ ਇਹਦੇ ਵਿੱਚ ਰੱਖ ਸਕਦੀ ਆ ਨਾ, ਥੱਲੇ ਜਿਹੜੇ ਬਾਕਸ ਬਣੇ ਆ।
ਉਹ ਦੇਖ ਬੀਬੀ, ਆ ਵੇ ਸਾਰੇ ਖਾਨੇ ਬਣੇ, ਸਨੈਕ ਸਨੂਕ ਇੱਥੇ ਸਾਰਾ ਕੁਝ ਰੱਖਣ ਨੂੰ ਕਿੱਡਾ ਵਧੀਆ ਚੀਜ਼ ਆ।
ਅੱਛਾ, ਇਹਦਾ ਮਤਲਬ ਆ ਡਰਾਈ ਫਰੂਟ ਵਗੈਰਾ ਜਿਹੜਾ ਬਦਾਮ ਬਦੂਮ ਇਹ ਨਾਲ ਮਿਲਣਗੇ।
ਓਏ ਬੀਬੀ, ਇਹ ਨਾਲ ਥੋੜੇ ਆ ਫੋਟੋਆਂ ਵਾ, ਇਹ ਸਟਿੱਕਰ ਵਾ ਵੇ। ਤੂੰ ਕੀ ਸਮਝਣ ਦੀ? ਨਾਲ ਅਸੀਂ ਕਾਜੂ ਵੀ ਦੇਈਏ, ਹੁਣ ਬਦਾਮ ਵੀ ਦੇਈਏ, ਇਦਾਂ ਤੇ ਉਹ ਟਮਾਟਰ ਵੀ ਲੱਗਾ ਤੇ ਟਮਾਟਰ ਵੀ।
ਆ ਤਾਂ ਤੂੰ ਵੀ ਲੋਕ ਓਏ ਲੋਕਾਂ ਨੂੰ ਧੋਖਾ ਦੇਣ ਲਈ ਫਿਰ ਇਹੋ ਜਿਹੇ ਕੰਮ ਰੱਖੇ ਤੁਸੀਂ।
ਉਹ ਨਹੀਂ, ਇਹ ਕੰਪਨੀ ਨੇ ਆ ਤੂੰ ਦੱਸਿਆ ਵੀ ਇੱਥੇ ਆ ਚੀਜ਼ਾਂ ਰੱਖ ਸਕਦੇ ਆ। ਆਪਦੇ ਖਾਨੇ ਕਿਹੜੇ ਕਿਹੜੇ ਵਧੀਆ ਬਣੇ ਹੋਵੇ।
ਆਹੋ, ਇਹਦੇ 'ਚ ਤੇ ਮੈਂ ਫਿਰ ਕੱਪੜੇ ਪ੍ਰੈਸ ਪ੍ਰੂਸ ਕਰਕੇ ਰੱਖ ਸਕਦੀ ਆ ਨਾ।
ਓਏ ਇਹ ਫਰਿੱਜ ਵਾ ਕੇ ਦਸ ਅਲਮਾਰੀ ਆ? ਕਿੱਦਾਂ ਦੀ ਗੱਲ ਕਰਦੀ? ਪਰੇ ਹੋ, ਪਤਾ ਨੀ ਕਿੱਥੋਂ ਆ ਗਈ ਬੀਬੀ ਤੂੰ। ਤੂੰ ਸਿਰ ਖਾਈ ਜਾਨੀ। ਮੈਨੂੰ ਇੱਕ ਗੱਲ ਦੱਸ, ਉਹ ਤੂੰ ਕੁਛ ਲੈਣਾ ਵੀ ਹੈਗਾ ਕਿ ਐਵੇਂ ਮੇਰਾ ਕਦੀ ਉਧਰ ਨੂੰ ਲਈ ਜਾਨੀ, ਕਦੀ ਉਧਰ ਨੂੰ ਲਈ ਜਾਂਦੀ ਆ ਤੂੰ?
ਨਹੀਂ, ਲੈਣਾ ਤੇ ਹੈ ਵਾ। ਤੁਹਾਡੇ ਕੋਲ ਹੈਗਾ ਜਿਹਦੇ ਵਿੱਚ ਸਬਜ਼ੀ ਆਪੇ ਹੀ ਬਣ ਜਾਂਦੀ ਆ, ਗਰਮ ਵੀ ਕਹਿੰਦੇ ਹੋ ਜਾਂਦੀ ਆ?
ਅੱਛਾ ਓਵਨ।
ਪਤਾ ਨਹੀਂ ਮੈਨੂੰ ਕੀ ਕਹਿੰਦੇ ਕਹਿੰਦੇ ਆ।
ਓਏ ਓਏ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸ, ਤੂੰ ਉੱਥੋਂ ਤੁਰੀ ਆ, ਸਾਡਾ ਸਾਰਾ ਸ਼ੋਰੂਮ ਤੂੰ ਛਾਣ ਮਾਰਿਆ, ਕਦੀ ਤੂੰ ਏਸੀ, ਕਦੀ ਤੂੰ ਟੈਲੀਵਿਜ਼ਨ, ਕਦੀ ਤੂੰ ਰੈਫਰੀਜਰੇਟਰ, ਕਦੀ ਤੂੰ ਵਾਸ਼ਿੰਗ।
ਹਾਂ,
ਤੂੰ ਲੈਣਾ ਵੀ ਹੈਗਾ ਵਾ?
ਆਹੋ, ਤੇ ਜੋ ਕੁਛ ਵੇਖਣ ਡਈ ਲੈ ਕੇ ਹੀ ਜਾਊਂਗੀ ਨਾ ਮੈਂ।
ਲਏਂਗੀ ਨਾ ਕੁਛ ਨਾ ਕੁਛ? ਉਹ ਮੈਂ ਕਿਹਾ ਉਹ ਨਾ ਮੇਰਾ ਕਿਤੇ ਆਹ ਤੈਨੂੰ ਦਿਖਾਵਾਂ ਓਵਨ।
ਆਹੋ ਆਹੋ, ਚਲੋ ਚਲੋ।
ਆਹ ਦੇਖੋ ਓਵਨ।
ਸਾਰਾ ਨੀ ਕੁਛ ਚੱਜ ਜਿਹਦਾ ਮਿਲਣਾ ਬਣਾ ਦੇ।
ਬੀਬੀ, ਇੰਨੀਆਂ ਚੀਜ਼ਾਂ ਕੰਪਨੀ ਦਾ ਸਾਡੀ ਸਾਰੀ, ਸਾਡੇ ਕੋਲ ਸਾਰਾ ਸਮਾਨ ਹੀ ਕੰਪਨੀ ਦਾ। ਆਹ ਦੇਖੋ ਬੀਬੀ, ਆਹ ਗ੍ਰਿਲ ਵਾਲਾ ਵਾ ਓਵਨ, ਇਹਦੇ ਉੱਤੇ ਤੁਸੀਂ ਮੁਰਗਾ ਰੱਖ ਕੇ ਨਾ, ਜਿੱਦਾਂ ਤੰਦੂਰੀ ਮੁਰਗਾ ਨਹੀਂ ਬਣਾਈਦਾ ਬਜ਼ਾਰੋਂ, ਇੱਥੇ ਬਣ ਜਾਂਦਾ।
ਅੱਛਾ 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 ਅੱਛਾ, ਮਤਲਬ ਤੁਸੀਂ ਮੁਰਗਾ ਵੀ ਨਾਲ ਦੋਗੇ?
ਓਏ ਹੋਏ, ਕਿੱਦਾਂ ਦੀ ਗੱਲ ਕਰੀ ਜਾਨੀ, ਮੁਰਗਾ ਦਾਂਗੇ ਤੈਨੂੰ, ਬਣਾ ਕੇ ਵੀ ਦਈਏ ਸਭ ਕੁਝ। ਮੁਰਗਾ ਤੇ ਤੂੰ ਆਪ ਲਿਆਉਣਾ ਕਿ ਮੁਰਗਾ ਵੀ ਅਸੀਂ ਬਣਾ ਕੇ ਦਈਏ? ਆਹ ਦੇਖ,
ਲੈ, ਤੇ ਨਾਲ ਫਰੀ ਤੇ ਕੋਈ ਨਾ ਕੋਈ ਮਿਲਣਾ ਚਾਹੀਦਾ ਨਾ।
ਆਹ ਦੇਖ, ਆਹ ਟੱਚ, ਆਹ ਸਾਰੇ ਟੱਚ ਵਾਲਾ ਵਾ, ਆਹ ਸਾਰੇ ਤਰ੍ਹਾਂ ਦੇ ਉਹੀ ਓਵਨ ਆ ਜਿਹੜੇ ਤੂੰ ਕਹਿਣ ਡਈ ਆ।
ਆ ਮਤਲਬ ਆਪਣੇ ਆਪ ਚੀਜ਼ ਬਣ ਜਾਂਦੀ ਆ,
ਆਹ ਦੇ, ਆਹ ਦੇ, ਆਹ ਬਣੇਗਾ ਨਹੀਂ ਰੋਟੀ ਤੇ ਨਾਨ ਵੀ ਲਿਖਿਆ ਉਹਨਾਂ ਨੇ।
ਮਤਲਬ ਚੀਜ਼ ਆਪੇ ਬਣ ਜਾਂਦੀ ਆ।
ਉਹ ਬਣਦੀ ਆ ਪਰ ਬਣਾਉਣੀ ਪੈਂਦੀ ਆ, ਇਹ ਥੋੜਾ ਬਹੁਤ ਜਾਦੂ ਆ ਤੇ ਆਪੇ ਬਣ ਜਾਣੀ ਆ।
ਨਹੀਂ, ਤੁਹਾਡੇ ਤੋਂ ਕੋਈ ਬਗੈਰ ਬੰਦੇ ਤੋਂ ਵੀ ਚੀਜ਼ ਹੈਗੀ? ਹਰ ਇੱਕ ਤੇ ਬੰਦਾ ਨਾਲ ਚਾਹੀਦਾ ਬਣਾਉਣ ਲਈ।
ਤੇ ਬੀਬੀ ਬੰਦਾ ਤੇ ਚਾਹੀਦਾ ਹੀ ਆ, ਬੰਦਾ ਤੇ ਜਾਂ ਜਨਾਨੀ ਕੋਈ ਨਾ ਕੋਈ ਬਣਾਉਣ ਨੂੰ ਤੇ ਚਾਹੀਦਾ ਹੀ ਆ ਨਾ। ਉਹ ਤੂੰ ਮੈਨੂੰ ਇੱਕ ਗੱਲ ਦੱਸ, ਉਹ ਤੂੰ ਕੁਛ ਲੈਣਾ ਵੀ ਹੈ ਕਿ ਨਹੀਂ? ਕਦੀ ਆ ਕੇ ਕਹਿੰਦੀ ਸਮੋਸੇ ਖਵਾਓ, ਕਦੀ ਕਹਿੰਦੀ ਚਾਹ ਪਿਆਓ, ਕਦੀ ਤੂੰ ਕਹੀ ਜਾਨੀ ਆ ਇੱਥੇ ਫਰਿੱਜ ਦੇ ਵਿੱਚ ਕੱਪੜੇ ਰੱਖਣੇ, ਕਦੀ ਤੂੰ ਕਹਿੰਦੀ ਆ ਵਾ ਬਟਨ ਵਾਲਾ ਤੂੰ ਫੋਨ ਰੱਖਿਆ। ਹੁਣ ਕੀ ਵੇਖਣ ਲੱਗ ਪਈ ਆ?
ਨਹੀਂ, ਟਾਈਮ ਕਿੰਨਾ ਕੁ ਹੋ ਗਿਆ?
ਡੇਢ ਵੱਜਾ ਵਾ, ਟਾਈਮ ਨੂੰ ਕੀ ਕਹਿਣਾ ਤੂੰ?
ਡੇਢ ਵੱਜ ਗਿਆ। ਅੱਛਾ, ਫਿਰ ਮੈਂ ਚੱਲਦੀ, ਮੇਰੀ ਨਾ ਬੱਸ ਆ ਗਈ ਹੋਣੀ ਆ।
ਕਿਹੜੀ ਬੱਸ?
ਮੈਂ ਕਾਦੀਆਂ ਜਾਣਾ ਵਾ, ਡੇਢ ਵਜੇ ਬੱਸ ਲੱਗਦੀ ਆ ਤੇ ਮੇਰੀ ਬੱਸ ਤੇ ਆ ਗਈ ਹੋਣੀ ਆ ਤੇ ਮੈਂ ਜਾਨੀ ਆ ਫਿਰ।
ਇੱਥੇ ਕੀ ਲੈਣ ਆਈ ਆ ਫਿਰ?
ਉਹ ਨਹੀਂ, ਇੱਥੇ ਨਹੀਂ, ਮੈਂ ਇੱਥੇ ਤੇ ਟਾਈਮ ਪਾਸ ਕਰਨ ਆਈ ਹਾਂ। ਉਹ ਮੇਰੀ ਤੇ ਬੱਸ ਡੇਢ ਵਜੇ ਆਉਣੀ ਕਾਦੀਆਂ ਵਾਲੀ, ਤੇ ਮੈਨੂੰ ਤੇ ਗਰਮੀ ਦੇ ਵਿੱਚ ਬਾਹਰ ਬੈਠਾ ਨਹੀਂ ਜਾਣ ਡਿਆ।
ਹੈਂ?
ਮੈਂ ਵੇਖਿਆ ਤੁਹਾਡੇ ਪੱਖੇ ਚੱਲਣ ਡੇ, AC ਚੱਲਣ ਡੇ, ਮੈਂ ਕਿਹਾ ਚੱਲ ਚੱਲਦੀ ਆ ਘੜੀ, ਮੈਂ ਘੁੰਮ ਫਿਰ ਕੇ ਟਾਈਮ ਪਾਸ ਕਰਕੇ ਆ ਜਾਊਂਗੀ, ਓਨਾ ਚਿਰ ਮੇਰੀ ਬੱਸ ਦਾ ਟਾਈਮ ਹੋ ਜਾਣਾ। ਚੱਲ ਮੈਂ ਚੱਲਦੀ ਆ, ਗੁੱਸਾ ਨਾ ਕਰਿਓ, ਮੇਰੀ ਕੁੜੀ ਆਊਗੀ ਕੈਨੇਡਾ ਤੋਂ ਤੇ ਮੈਂ ਲੈ ਜਾਊਗੀ ਸਮਾਨ।
ਓ ਵਾਹ ਨੀ ਕਿਸਮਤ ਏ, ਉਹ ਟਾਈਮ ਪਾਸ ਕਰਨਾ ਹੀ ਹੈ, ਟਾਈਮ ਪਾਸ ਕਰਨ ਬੈਠੇ ਆ ਦੱਸ। ਤੇਰੇ ਵਰਗੇ ਦੋ ਚਾਰ ਗਾਹਕ ਹੋਰ ਆ ਗਏ ਤੇ ਬਸ ਹੋ ਗਿਆ ਜੀ ਸਾਡਾ ਕੰਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ jstar dhariwal ਤੋਂ ਆਪਣੇ YouTube channel ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਨਿੱਕੀ ਜਿਹੀ ਕੋਸ਼ਿਸ਼ ਕੀਤੀ ਇੱਕ ਸ਼ਾਰਟ ਫਿਲਮ ਦੀ, ਕਮੇਡੀ ਦੀ। ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲੋਕਾਂ ਤੋਂ ਇਹ ਪਹੁੰਚਾਉਣੀ ਹੈ ਵੀਡੀਓ। ਤੇ ਮੈਂ ਅੱਜ ਧਾਰੀਵਾਲ ਦੇ ਵਿੱਚ ਬਿਜਲੀ ਘਰ ਦੇ ਸਾਹਮਣੇ ਜਿਹੜੇ ਸ਼ੋਰੂਮ ਆ ਆਰ ਐਸ ਸਟੋਰਵੈਲ, ਆਰ ਐਸ ਸਟੋਰਵੈਲ ਤੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡਾ ਸਹਿਯੋਗ ਦਿੱਤਾ ਇਸ ਵੀਡੀਓ ਨੂੰ ਬਣਾਉਣ ਲਈ।
ਸਟੋਰਵੈਲ।
ਤੇ ਇੱਕ ਵਾਰ ਫਿਰ ਮੈਂ ਆਪਣੀ ਪੂਰੀ ਟੀਮ ਨਾਲ, ਮੈਂ ਕਮਲ ਬਾਠ, ਆਪਣੇ ਕੈਮਰਾਮੈਨ ਰਾਹੁਲ ਦੇ ਨਾਲ ਤੁਹਾਡਾ ਸਾਰਿਆਂ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਤੁਸੀਂ ਇੱਦਾਂ ਜਿੱਦਾਂ ਪਹਿਲਾਂ ਪਿਆਰ ਦਿੰਦੇ ਇੱਦਾਂ ਹੀ ਦਿੰਦੇ ਰਹਿਣਾ। ਫਿਰ ਮਿਲਦੇ ਹਾਂ ਅਗਲੀ ਨਵੀਂ ਵੀਡੀਓ 'ਚ। ਭਾਜੀ ਤੁਹਾਨੂੰ ਸਟੋਰ ਬਾਰੇ ਆਪਣੇ ਦੱਸਣਗੇ ਵੀ ਇਹਨਾਂ ਕੋਲ ਕਿਹੜੇ ਕਿਹੜੇ ਪ੍ਰੋਡਕਟ ਨੇ ਤੇ ਕਿੰਨੇ ਚਿਰ ਤੋਂ ਇਹ ਦੁਕਾਨ ਹੈ, ਆਪਣਾ ਜਿਹੜਾ ਸ਼ੋਅਰੂਮ ਆ ਕਿੰਨੇ ਚਿਰ ਤੋਂ ਇੱਥੇ ਧਾਰੀਵਾਲ ਦੇ ਵਿੱਚ ਆ ਔਰ ਕਿਹੜੀ ਲੋਕੇਸ਼ਨ ਤੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧਾਰੀਵਾਲ ਵਾਲਿਆਂ ਨੂੰ ਜੀ।
ਸਾਡੇ ਕੋਲ ਮੇਨ ਬ੍ਰਾਂਡ ਹੈ ਜੀ ਦੋ। ਐਲ ਈ ਡੀ ਜੇ ਆਪਾਂ ਗੱਲ ਕਰੀਏ, ਸੋਨੀ ਬ੍ਰਾਂਡ ਹੈਗਾ ਆਪਣੇ ਕੋਲ ਤੇ ਸੈਮਸੰਗ ਬ੍ਰਾਂਡ ਹੈਗਾ ਵਾ, ਜੋ ਵੀ ਧਾਰੀਵਾਲ ਦੇ ਵਿੱਚ ਸਿਰਫ ਸੋਨੀ ਬ੍ਰਾਂਡ ਤੁਹਾਡੇ ਕੋਲ ਆਰ ਐਸ ਸਟੋਰ ਵਾਲ 'ਤੇ ਹੀ ਮਿਲੇਗਾ। ਜੇ ਆਪਣੀ ਲੋਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਮੇਨ ਬਿਜਲੀ ਘਰ ਦੇ ਬਿਲਕੁਲ ਆਪੋਜ਼ਿਟ ਆਪਣਾ ਸ਼ੋਰੂਮ ਹੈਗਾ। ਆਰ ਐਸ ਸਟੋਰ ਵਾਲ 'ਤੇ ਆਓ, ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਹੋਰ ਵੀ ਆਪਾਂ ਪ੍ਰੋਡਕਟ ਵਧੀਆ ਦੇਵਾਂਗੇ, ਵਧੀਆ ਰੇਂਜ, ਬਾਕੀ ਰੇਟ ਵੱਲੋਂ ਵੀ ਬਹੁਤ ਵਧੀਆ ਰੇਟ ਹੋਏਗਾ, ਬਾਕੀ ਬਾਜ਼ਾਰ ਨਾਲੋਂ ਤੁਹਾਨੂੰ ਸਸਤਾ ਮਿਲਾਂਗੇ। ਆਪਣੇ ਕੋਲ ਸਾਈਡ ਬਾਏ ਸਾਈਡ ਰੈਫਰੀਜਰੇਟਰ ਹੈਗੀ ਆ, ਸਿੰਗਲ ਡੋਰ ਆ, ਡਬਲ ਡੋਰ ਫਰਿੱਜ ਆ, ਵਰਲਪੂਲ, ਸੈਮਸੰਗ ਮਿਲ ਜੇਗੀ variety, front roll washing machine ਹੈਗੀ ਆ। ਬਾਕੀ ਤੁਸੀਂ ਇੱਕ ਵਾਰ ਵਿਜ਼ਿਟ ਕਰੋ ਜ਼ਰੂਰ ਆ ਕੇ। AC ਵੀ ਤੁਹਾਨੂੰ ਹਰ ਇੱਕ ਬ੍ਰਾਂਡ ਦੇ ਮਿਲੇਗਾ ਆਪਣੇ ਕੋਲ। AC ਦੀ ਡਿਮਾਂਡ ਵੀ ਆਪਣੇ ਕੋਲ ਕਾਫੀ ਜ਼ਿਆਦਾ ਹੀ ਆਈ ਇਸ ਸਾਲ। Thank you sir.
ਇੱਕ ਵਾਰ ਫਿਰ ਮਿਲਾਂਗੇ ਕਿਹੜੇ ਚੈਨਲ ਤੇ? jstar dhariwal ਤੇ। ਅਲਵਿਦਾ ਜੀ, ਤਦ ਤੱਕ ਇਜਾਜ਼ਤ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।